ਸੋ ਸ਼ੁਕਰੀਆ ਜੀ, ਸ਼ੁਕਰੀਆ ਜੁੜਨ ਦੇ ਲਈ, ਦੱਸਣ ਦੇ ਲਈ। ਸੋ ਅਹ ਕਹਿੰਦੇ ਪਿਛੋਕੜ ਇਹਨਾਂ ਦਾ ਪਟਿਆਲਾ ਜੀ। ਸੋ ਆਪਾਂ ਹੁਣ ਗੱਲਬਾਤ ਕਰਦੇ ਹਾਂ ਜੀ ਬਾਈ ਦੇ ਨਾਲ। ਲਓ ਜੀ, ਪਾਕਿਸਤਾਨ ਦੇ ਅ, ਐਪਲ ਦਾ ਸੇਬ, ਸੇਬ ਦਾ ਭਾਅ ਹੈਗਾ ਸਾਢੇ ਤਿੰਨ ਸੌ ਰੁਪਏ ਕਿਲੋ, ਬਾਈ ਨੇ ਮੈਸੇਜ ਕਰ ਦਿੱਤਾ ਹੈਗਾ। ਆਪਣਾ ਕੀ ਭਾਅ ਜੀ?
अपना सौ रुपये।
ਸੌ ਰੁਪਏ ਕਿਲੋ ਇੰਡੀਆ ਪੰਜਾਬ ਦਾ ਬਾਈ ਜੀ ਭਾਅ ਹੈਗਾ ਸੌ ਰੁਪਏ ਕਿਲੋ ਬਾਈ ਜੀ। ਤੇ ਅਨਾਰ ਦਾ ਕੀ ਭਾਅ ਜੀ?
अनार दो सौ जी।
ਅਨਾਰ ਦੋ ਸੌ। ਤੇ ਕੇਲਾ ਜੀ?
किलो ही ढाई किलो सौ गया, तीन किलो ला दूँ।
ਤਿੰਨ ਢਾਈ ਕਿਲੋ ਸੌ ਦੇ, ਤਿੰਨ ਤਿੰਨ ਕਿਲੋ ਸੌ ਦੇ ਪਾ ਰਹੇ ਆ ਬਾਈ ਜੀ। ਤੇ ਅਨਾਰ ਦਾ ਭਾਅ ਪਾਕਿਸਤਾਨ ਦਾ ਬਾਈ ਨੇ ਦੱਸਿਆ ਇੱਕ ਸੌ ਵੀਹ ਰੁਪਏ ਕਿਲੋ। ਆਪਣੇ ਕਿੰਨਾ ਜੀ?
अपना दो सौ।
ਦੋ ਸੌ?
हाँ, दो सौ रुपये किलो अनार।
ਓਕੇ ਓਕੇ ਜੀ, ਅਨਾਰ ਓਕੇ ਜੀ। ਤੇ ਬਾਈ ਨੇ ਅਨਾਰ, ਨਹੀਂ ਨਹੀਂ ਬਨਾਨਾ, ਸੌਰੀ, ਬਨਾਨਾ ਇੱਕ ਸੌ ਵੀਹ ਰੁਪਏ ਕਿਲੋ ਆ ਬਾਈ ਜੀ ਨੇ ਦੱਸਿਆ। ਆਪਣੇ
एक सौ बीस रुपये किलो नहीं है, सौ के ढाई किलो।
ਨਹੀਂ ਜੀ,
आमे भाजो जनता
ਸੌ ਦਾ ਤਿੰਨ ਕਿਲੋ ਤਾਈ।
ਬਾਈ ਜੀ ਪਾਕਿਸਤਾਨ ਦਾ ਭਾਅ ਦੱਸ ਰਿਹਾ ਮੈਂ ਇਧਰ ਬਾਈ, ਪਾਕਿਸਤਾਨ ਦਾ ਇੱਕ ਸੌ ਵੀਹ ਰੁਪਏ ਕਿਲੋ ਬਾਈ ਨੇ ਦੱਸਿਆ।
भड़क गए हो। पाकिस्तान का दस रहे।
ਤੇ ਅਨਾਰ ਦਾ ਭਾਅ ਛੇ ਸੌ ਰੁਪਏ ਕਿਲੋ ਦੱਸਿਆ ਪਾਕਿਸਤਾਨ ਦਾ। ਆਪਣਾ ਕੀ ਦੱਸਿਆ ਅਨਾਰ?
अपना दो सौ रुपये किलो।
ਆਪਣਾ ਦੋ ਸੌ ਤੇ ਪਾਕਿਸਤਾਨ ਦਾ ਮਿੱਤਰ ਪਿਆਰੋ ਛੇ।